ਮੇਰਾ ਨਾਮ ਜਸਲੀਨ ਕੌਰ, ਪਿੰਡ ਮਾਣੂਕੇ ਹੈ। ਮੈਂ ਦਸਵੀਂ ਏ ਦੀ ਵਿਦਿਆਰਥਣ ਰਹਿ ਚੁੱਕੀ ਹਾਂ ਅਤੇ ਦਸਵੀਂ ਏ ਦੇ ਵਿੱਚੋਂ ਮੈਰਿਟ ਵਿੱਚ ਭਾਈ ਦਾਨ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ।
ਕਿਹੜੇ ਸਕੂਲ ਤੋਂ?
ਹੁਣ ਮੈਂ ਗਿਆਰ੍ਹਵੀਂ ਮੈਡੀਕਲ ਵਿੱਚ ਪੜ੍ਹਦੀ ਹਾਂ। ਦਸਵੀਂ ਕਲਾਸ ਵਿੱਚੋਂ ਮੇਰਾ ਨਤੀਜਾ ਬਹੁਤ ਹੀ ਸ਼ਾਨਦਾਰ ਰਿਹਾ ਹੈ। ਮੈਂ ਮੈਰਿਟ ਵਿੱਚ ਆਈ ਸਾਂ। ਇਹ ਸਭ ਪਿੱਛੇ ਮੇ- ਮੇਰੀ ਮਿਹਨਤ ਅਤੇ ਸਾਡੇ ਸਟਾਫ ਦੀ ਬਹੁਤ ਮਿਹਨਤ ਰਹੀ ਹੈ।
ਅਹ, ਅਹ, ਤੁਸੀਂ ਅਹ, ਆਪਣੀ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ?
ਮੈਂ ਅੱਗੇ ਮੈਡੀਕਲ ਲਾਈਨ ਦੇ ਵਿੱਚ ਜਾਣਾ ਚਾਹੁੰਦੀ ਹਾਂ।
ਮੈਡੀਕਲ ਲਾਈਨ ਮੈਡੀਕਲ ਲਾਈਨ ਵੀ ਬਹੁਤ ਅੱਗੇ ਹੈਗੇ ਆ ਇਹਦੇ ਪਾਰਟ। ਕਿਹੜੇ ਮਤਲਬ ਤੁਸੀਂ ਇੱਥੇ ਜਾਣਾ ਚਾਹੁੰਦੇ ਹੋ?
ਹਾਲੇ ਤੀਕ ਤਾਂ ਵੈਟਨਰੀ ਬਾਰੇ ਸੋਚਿਆ ਹੈ।
ਇਹ ਵੀ ਬਹੁਤ ਵਧੀਆ ਗੱਲ ਬਹੁਤ। ਤੇ ਸਕੂਲ ਦੇ ਮੈਡਮ, ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਇਸ ਬੱਚੀ ਨੇ, ਜਸਲੀਨ ਕੌਰ ਨੇ, ਇਸ ਸਕੂਲ ਦਾ ਨਾਮ ਹੀ ਨਹੀਂ ਰੋਸ਼ਨ ਕੀਤਾ, ਪਿੰਡ ਮਾਣੂਕੇ ਦਾ ਨਾਮ ਹੀ ਨਹੀਂ ਰੋਸ਼ਨ ਕੀਤਾ, ਸਗੋਂ ਸਾਡੇ ਪੂਰੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਇਹਨੇ ਇਹ ਵੀ ਸਿੱਧ ਕਰਤਾ ਕਿ ਜਿਹੜੀਆਂ ਲੜਕੀਆਂ ਨੇ, ਉਹ ਕਿਸੇ ਵੀ ਪੁਆਇੰਟ ਆਫ View ਤੋਂ ਲੜਕਿਆਂ ਤੋਂ ਪਿੱਛੇ ਨਹੀਂ ਹੈ। ਈਵਨ ਦੋ ਇਹ ਵੀ ਦੱਸਣਯੋਗ ਜ਼ਰੂਰੀ ਸਮਝਾਂਗੀ ਮੈਂ ਕਿ ਆਪਣੇ ਪੇਰੈਂਟਸ ਇਹ ਦੋ ਬੇਟੀਆਂ ਹੀ ਨੇ। ਇਹਨਾਂ ਦੀ ਵੱਡੀ ਬੇਟੀ ਕੈਨੇਡਾ ਸੈੱਟ ਹੋ ਚੁੱਕੀ ਹੈ, ਜਿਹੜੀ ਭਾਈ ਦਾਨ ਸੀਨੀਅਰ ਸੈਕੰਡਰੀ ਸਕੂਲ 'ਚ ਹੀ ਮੈਡੀਕਲ ਲਾਈਨ ਦੇ ਵਿੱਚ ਪੜ੍ਹ ਕੇ ਗਈ ਹੈ। ਹੁਣ ਸਾਡੀ ਇਹ ਬੱਚੀ ਵੀ ਮੈਡੀਕਲ ਲਾਈਨ ਦੇ ਵਿੱਚ ਪਲੱਸ ਵਨ ਦੇ ਵਿੱਚ ਇਹਨੇ ਐਡਮਿਸ਼ਨ ਲਈ ਹੈ। ਇਹਨੇ ਆਪਣੇ ਸਟਾਫ ਦਾ ਸਤਿਕਾਰ ਵੀ ਇੰਨਾ ਕੀਤਾ ਕਿ ਹਰ ਹਰ ਇੱਕ ਪੁਆਇੰਟ ਆਫ View ਤੋਂ ਇਹ ਬੱਚੀ ਆਪਣੇ ਸਟਾਫ ਦੀ ਫੇਵਰੇਟ ਰਹੀ ਹੈ।
ਮੈਂ ਦਲਜੀਤ ਸਿੰਘ, ਇਸ ਲੜਕੀ ਦਾ ਪਿਤਾ। ਮੈਨੂੰ ਬਹੁਤ ਮਾਣ ਆ ਕਿ ਮੇਰੀ ਬੱਚੀ ਨੇ ਅਹ, ਅਹ, ਜਗਰਾਉਂ ਤਹਿਸੀਲ ਦੇ ਵਿੱਚੋਂ ਦੂਸਰਾ ਤੇ ਪੂਰੇ ਪੰਜਾਬ ਭਰ ਵਿੱਚੋਂ ਉੱਨੀਵਾਂ ਰੈਂਕ ਹਾਸਲ ਕੀਤਾ ਦਸਵੀਂ ਪੰਜਾਬ ਬੋਰਡ ਦੀ ਪ੍ਰੀਖਿਆ ਵਿੱਚੋਂ, ਜਿਹਦੇ ਪਿੱਛੇ ਮੇਰੀ ਬੇਟੀ ਦੀ ਮਿਹਨਤ ਤਾਂ ਹੈ ਹੀ ਹੈ, ਪਰ ਇਸ ਦਾ ਸਟਾਫ ਬਹੁਤ ਵਧੀਆ ਹੈ ਜੀ। ਪ੍ਰਿੰਸੀਪਲ ਮੈਡਮ ਸੁਰਿੰਦਰ ਕੌਰ ਜੀ ਤੇ ਅਹ, ਸਾਡੇ ਸਰ, ਚਲੋ ਗੁਰਮੁਖ ਸਿੰਘ ਜੀ ਤਾਂ ਵਿਚਾਰੇ ਡੈਥ ਹੋ ਚੁੱਕੀ ਹੈ ਜੀ ਹੁਣ, ਪਰ ਉਹਨਾਂ ਦਾ ਸਕੂਲ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਸਾਰੇ ਸਰ ਖੜੇ ਆ, ਸਟਾਫ ਖੜਾ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਅੱਗੇ ਮੇਰੀ ਬੱਚੀ, ਮੈਂ ਤਾਂ ਕਹਿੰਦਾ ਵੀ ਹੋਰ ਤਰੱਕੀਆਂ ਬਖਸ਼ੇ ਜੀ ਪਰਮਾਤਮਾ।
ਮੈਂ ਜਸਲੀਨ ਕੌਰ ਦਾ ਮੈਥਮੈਟਿਕਸ ਟੀਚਰ ਹਾਂ ਤੇ ਐਜ਼ ਵੈਲ ਜਸਪ੍ਰੀਤ ਸਿੰਘ, ਅਖਾੜਾ ਤੋਂ, ਪਿੰਡ ਅਖਾੜਾ ਨੇੜੇ ਹੀ ਹੈ ਇੱਥੇ। ਮੈਂ ਐਜ਼ ਅ ਇੰਚਾਰਜ ਵੀ ਡੀਲ ਕੀਤਾ ਬੱਚੇ ਨਾਲ। ਬਹੁਤ ਵਧੀਆ ਨੇਚਰ ਵੀ ਹੈ ਇਹਦਾ ਤੇ ਕੈਚਿੰਗ ਪਾਵਰ ਬਹੁਤ ਹੀ ਵਧੀਆ। ਮੈਂ ਇਹਨਾਂ ਨੂੰ ਇਨ ਫਿਊਚਰ we guide ਕਰਦਾ ਰਹਿਣਾ, ਤੁਸੀਂ ਕੀ ਕਰ ਕਰੋਗੇ ਜਾਂ ਕੀ ਕਰ ਸਕਦੇ ਹੋ। ਪਰ ਉਮੀਦ ਸਾਨੂੰ ਹੋਰ ਵੀ ਬਹੁਤ ਬੱਚਿਆਂ ਦੀ ਸੀ। ਥੋੜਾ ਮੈਨੂੰ ਡਾਊਟ ਆ ਚੈਕਿੰਗ ਤੇ, ਜਿਹੜੀ ਪੰਜਾਬ ਬੋ- ਸਕੂਲ ਸਿੱਖਿਆ ਬੋਰਡ ਦੀ ਥੋੜੀ ਚੈਕਿੰਗ ਆ, ਉਹ ਪਤਾ ਨਹੀਂ ਲੱਗਦਾ ਵੀ ਕਿੱਦਾਂ ਹੋ ਜਾਂਦੀ ਹੈ। ਪਰ ਫਿਰ ਵੀ ਜੋ ਹੋਇਆ, I am satisfied with this one. ਪਰ ਮੈਨੂੰ ਇਹ ਬੱਚੇ ਤੇ ਬਹੁਤ ਮਾਣ ਆ ਵੀ ਇਨ ਫਿਊਚਰ ਲਾਈਫ 'ਚ ਇਹ ਬਹੁਤ ਤਰੱਕੀ ਕਰਨਗੇ। ਓਕੇ।
ਮਾਈ ਸੈਲਫ ਸੁਰਿੰਦਰ ਕੌਰ, ਜੋ ਕਿ ਮੈਂ ਇਸ ਸੰਸਥਾ ਦੇ ਵਿੱਚ ਪੱਚੀ ਸਾਲਾਂ ਤੋਂ ਆਪਣੀ ਡਿਊਟੀ ਨਿਭਾ ਰਹੀ ਹਾਂ। ਇਹ ਸੰਸਥਾ ਭਾਈ ਦਾਨ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਸਾਡੇ ਡਾਇਰੈਕਟਰ ਸਰ ਦੇ ਪਿਤਾ ਦੇ ਨਾਮ ਤੇ ਚੱਲ ਰਹੀ ਹੈ। ਇਹ ਸੰਸਥਾ ਚੁਤਾਲੀ ਸਾਲ ਤੋਂ ਚੱਲ ਰਹੀ ਹੈ। ਇਸ ਇਲਾਕੇ ਦੀ ਇਹ ਨਾਮਵਰ ਸੰਸਥਾ ਹੈ। ਸਾਡੇ ਡਾਇਰੈਕਟਰ ਸਰ ਸਰਦਾਰ ਗੁਰਮੁਖ ਸਿੰਘ ਸੰਧੂ ਜੀ ਦੀ ਸੋਚ ਸੀ ਕਿ ਇਸ ਸੰਸਥਾ ਨੂੰ ਬਹੁਤ ਉੱਪਰਲੀਆਂ ਮੰਜ਼ਿਲਾਂ ਤੱਕ ਪਹੁੰਚਾਇਆ ਜਾਵੇ। ਸੋ ਅਸੀਂ ਉਹਨਾਂ ਦੀ ਸੋਚ ਤੇ ਇਹ ਪਹਿਰਾ ਦੇ ਰਹੇ ਹਾਂ। ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ। ਇਸੇ ਹੀ ਸਕੂਲ ਦੀ ਸਾਡੀ ਟੈਂਥ ਕਲਾਸ ਦੀ ਬੱਚੀ ਜਸਲੀਨ ਕੌਰ, ਜੋ ਕਿ ਪਿੰਡ ਮਾਣੂਕੇ ਤੋਂ ਹੈ, ਉਸਨੇ ਸਾਨੂੰ ਬੜੀ ਖੁਸ਼ੀ ਦਿੱਤੀ ਹੈ ਕਿ ਸਾਡੀ ਚਲੋ ਟੀਚਰਸ ਦੀ ਮਿਹਨਤ ਅਤੇ ਉਹਨਾਂ ਦੇ ਪੇਰੈਂਟਸ ਦੀ ਮਿਹਨਤ ਤੇ ਬੱਚੀ ਦੀ ਮਿਹਨਤ ਸਦਕਾ ਉਹਨਾਂ ਨੇ ਜਗਰਾਉਂ ਬਲਾਕ ਦੇ ਵਿੱਚ ਸਾਡੀ ਬੱਚੀ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਟੀਚਰਸ ਨੂੰ ਵੀ ਮੈਂ ਸਪੈਸ਼ਲ ਹੀ ਜਾ ਕੇ ਕਹਿਣਾ ਕਿ ਇਹ ਇੱਦਾਂ ਦੇ ਬੱਚਿਆਂ ਨੂੰ ਪੂਰੀ ਮਿਹਨਤ ਅਲੱਗ ਤੋਂ ਕਰਵਾਈ ਜਾਵੇ, ਸਪੈਸ਼ਲ ਧਿਆਨ ਦਿੱਤਾ ਜਾਵੇ, ਜੋ ਕਿ ਸਕੂਲ ਲਈ ਇੱਕ ਛਾਪ ਛੱਡਦੇ ਹਨ। ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ, ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਇਹਨਾਂ ਦੇ ਪੇਰੈਂਟਸ ਨੂੰ ਵੀ। ਤੇ ਮੈਂ
ਇਹ ਕਿਹੜੇ ਸਕੂਲ, ਕਿਹੜੇ ਬੋਰਡ ਨਾਲ ਅਟੈਚਮੈਂਟ?
ਅ, ਪੰਜਾਬ ਸਕੂਲ ਸਿੱਖਿਆ ਬੋਰਡ ਨਾਲ।
ਤੇ ਮੈਂ ਸੁਣਿਆ ਸੀ ਪੰਜਾਬ ਦੇ ਵਿੱਚੋਂ ਵੀ ਕੋਈ ਰੈਂਕ ਆਇਆ।
ਅ, ਪੰਜਾਬ ਦੇ ਵਿੱਚੋਂ ਬੱਚੀ ਦਾ ਉੱਨੀਵਾਂ ਰੈਂਕ ਆਇਆ। ਹਾਂਜੀ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਬੱਚੀ ਨੇ ਬਹੁਤ ਮਿਹਨਤ ਕਰਕੇ ਸਾਨੂੰ ਇਹ ਖੁਸ਼ੀ ਦਿੱਤੀ ਹੈ।
ਇਹ ਬੱਚੀ ਸ਼ੁਰੂ ਤੋਂ ਇੱਥੇ ਪੜ੍ਹਦੀ ਹੈ?
ਇਹ ਬੱਚੀ ਸਾਡੇ ਕੋਲ ਨਰਸਰੀ ਤੋਂ ਇੱਥੇ ਹੀ ਪੜ੍ਹ ਰਹੀ ਹੈ ਤੇ ਬੱਚੀ ਬਹੁਤ ਜ਼ਿਆਦਾ ਨੇਚਰ ਪੱਖੋਂ ਵੀ ਬੱਚੀ ਬਹੁਤ ਜ਼ਿਆਦਾ ਕਿਊਟ ਹੈ। ਸਾਨੂੰ ਵੈਸੇ ਵੀ ਬੱਚੀ ਨਾਲ ਬਹੁਤ ਹੀ ਜ਼ਿਆਦਾ ਅਟੈਚਮੈਂਟ ਆ, ਬਹੁਤ ਪਿਆਰ ਲੈਂਦੀ ਹੈ ਸਾਥੋਂ। ਤੇ ਮੇਰਾ ਸਟਾਫ ਬਹੁਤ ਵਧਾਈ ਦਾ ਹੱਕਦਾਰ ਆ, ਜਿਨ੍ਹਾਂ ਨੇ ਬਹੁਤ ਇਹਨੂੰ ਮਿਹਨਤ ਕਰਕੇ ਇੱਥੇ ਪਹੁੰਚਾਇਆ। ਅੱਗੇ ਵਾਸਤੇ ਵੀ ਅਸੀਂ ਬਾਕੀ ਬੱਚਿਆਂ ਨੂੰ ਵੀ ਇਹਨਾਂ ਮੰਜ਼ਿਲਾਂ ਤੇ ਹੀ ਪਹੁੰਚਾਉਣਾ ਚਾਹੁੰਦੇ ਹਾਂ, ਕਿਉਂਕਿ ਇੱਥੋਂ ਦੇ ਬੱਚੇ ਜੋ ਵੀ ਪੜ੍ਹ ਕੇ ਬਹੁਤ ਤਰੱਕੀਆਂ ਕਰ ਰਹੇ ਹਨ, ਐਮ ਬੀ ਬੀ ਐਸ ਤੱਕ ਦੀਆਂ ਤਰੱਕੀਆਂ ਕਰ ਰਹੇ ਆ, ਡਾਕਟਰ ਬਣੇ ਆ। ਇੱਕ ਬੱਚਾ ਸਾਡਾ ਪੀ ਸੀ ਐਸ ਕਰਕੇ ਡੀ ਸੀ ਲੱਗਿਆ ਹੋਇਆ, ਜੋ ਕਿ ਲੋਪੋ ਨੂੰ ਬਿਲੋਂਗ ਕਰਦਾ। ਤੇ ਸਾਡੀ ਸੋਚ ਇਹੀ ਆ ਕਿ ਸਾਰੇ ਬੱਚੇ ਇੱਥੋਂ ਪੜ੍ਹ ਕੇ ਆਪਣਾ ਵਧੀਆ ਫਿਊਚਰ ਬਣਾਉਣ, ਪੇਰੈਂਟਸ ਦਾ ਵੀ ਨਾਲ ਲਾਈਫ ਬਣਾਉਣ, ਤੇ ਸਾਡੀ ਸੋਚ ਇਹੀ ਆ। ਮੈਂ ਅਖੀਰ ਤੇ ਸਾਰੇ ਸਟਾਫ ਨੂੰ, ਪੇਰੈਂਟਸ ਨੂੰ, ਬੱਚੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਤੇ ਆਸ ਕਰਦੀ ਹਾਂ ਕਿ ਸਾਡਾ ਸਕੂਲ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਰਹੇ।